ਜੈ ਗੁਰਦੇਵ, ਧੰਨ ਗੁਰਦੇਵ। ਅੱਜ ਲੰਮਾ ਪਿੰਡ ਸਤਿਕਾਰਯੋਗ ਅਮਰਜੀਤ ਵਿਰਦੀ ਜੀ ਔਰ ਰਮਨ ਕੁਮਾਰ ਵਿਰਦੀ ਜੀ ਦੇ ਪਿਤਾ ਸ਼੍ਰੀ SARWAN KUMAR VIRDI JI ਦੀ ਅੰਤਿਮ ਅਰਦਾਸ ਮੌਕੇ ਰਿਸ਼ਤੇਦਾਰ ਭੈਣ ਭਰਾ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਜਾਪ ਹੋਈ, ਕੀਰਤਨ ਹੋਇਆ, ਸਤਸੰਗ ਹੋਇਆ। ਉਪਰੰਤ ਰਸਮ ਪਗੜੀ ਦੀ ਰਸਮ ਕੀਤੀ ਗਈ ਔਰ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ, ਜਿਹੜੀਆਂ ਸੰਗਤਾਂ ਸ਼ਰਧਾ ਦੇ ਫੁੱਲ ਭੇਟ ਕਰਨ ਆਈਆਂ। Dera sachkhand ballan ਤੋਂ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ sant niranjan dass ਮਹਾਰਾਜ ਜੀ ਵੱਲੋਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਉੱਥੇ ਹੀ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਦੀ ਟੀਮ ਵੀ ਪਹੁੰਚੀ, ਹੋਰ ਵੀ ਸਾਥੀ ਪਹੁੰਚੇ ਜੋ ਹਮੇਸ਼ਾ ਸਮਾਜ ਦੇ ਨਾਲ ਖੜ੍ਹਦੇ ਆ। ਸੋ ਦੇਖੋ ਗੁਰੂ ਪਿਆਰੇ ਸਾਧ ਸੰਗਤ ਜੀਓ, ਮੌਕੇ ਦੀਆਂ ਤਸਵੀਰਾਂ ਜੋ ਸਾਡੇ ਸਤਿਕਾਰਯੋਗ ਅਮਰਜੀਤ ਵਿਰਦੀ ਜੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਰਿਸ਼ਤੇਦਾਰ ਭੈਣ ਭਰਾ। ਜੈ ਗੁਰਦੇਵ, ਧੰਨ ਗੁਰਦੇਵ ਜੀ।